ਅੱਜ ਤੁਹਾਡੇ ਨਾਲ ਆਪਾਂ ਇੱਕ ਚੰਬੀ ਘੋੜੀ ਲੈ ਕੇ ਪਹੁੰਚੇ ਆ ਤੇ ਹੁਣ ਬਾਈ ਆਪਾਂ ਵੀਡੀਓ ਰੈਗੂਲਰ ਪਾਇਆ ਕਰਾਂਗੇ YouTube ਦੇ ਉੱਤੇ। ਸੋ ਤੁਸੀਂ ਆਪਣਾ YouTube page ਕਰ ਲਓ ਫੋਲੋ ਤੇ ਵੀਡੀਓ ਕਰ ਦਿਓ ਸਾਰੇ ਭਰਾਵਾਂ ਨਾਲ ਸ਼ੇਅਰ ਤੇ Facebook page ਵੀ ਆਪਣਾ ਫੋਲੋ ਕਰ ਲਿਓ ਜੀ। ਇਹ ਘੋੜੀ ਦੀ ਹਾਈਟ ਹੈ ਜਿਹੜੀ ਉਹ ਇਕਾਹਠ ਪਲੱਸ ਦੱਸੀ ਗਈ ਹੈ ਆਪਾਂ ਨੂੰ ਮਾਲਕਾਂ ਵੱਲੋਂ, ਬਾਕੀ ਤੁਸੀਂ ਮੌਕੇ ਤੇ ਜਾ ਕੇ ਚੈੱਕ ਕਰ ਲਿਓ ਬਾਈ। ਨੰਬਰ ਮਾਲਕ ਦਾ ਮੈਂ ਸਕਰੀਨ ਤੇ ਸ਼ੋਅ ਕੀਤਾ ਹੋਇਆ ਹੈ, ਸਾਰੀ ਜਾਣਕਾਰੀ ਜਿੰਨੀ ਕਿ ਦੱਸੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਇਕਾਹਠ ਪਲੱਸ ਹਾਈਟ ਹੈ ਜੀ, ਵੀਹ ਦਿਨਾਂ ਦੀ ਮੇਟ ਕਰਵਾਈ ਹੋਈ ਆ ਅਰਜਨ ਰੌਲੀ ਵਾਲੇ ਘੋੜੇ ਦੇ ਬੱਚੇ ਤੋਂ। ਜਿਹੜੇ ਤੋਂ ਮੇਟ ਕਰਵਾਈ ਹੋਈ ਆ ਉਹਦੇ ਪ੍ਰੂਫ ਤੁਹਾਨੂੰ ਸਾਰੇ ਮਿਲ ਜਾਣੇ ਆ ਤੇ ਛੇ ਸਾਲ ਬਾਈ ਹੁਣਾਂ ਨੇ ਉਮਰ ਦੱਸੀ ਆ। ਬਾਈ ਕਹਿੰਦਾ ਸਵਾਰੀ ਦੀ ਬਿਲਕੁਲ ਪਾਸ ਆ, ਸਾਊ ਸੀਲ ਪੂਰੀ ਆ। ਇੱਕ ਗੱਲ ਹੋਰ ਕਹਿੰਦਾ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸ ਨਹੀਂ ਘੋੜੀ ਦੇ ਵਿੱਚ, ਭਾਵੇਂ ਕਹਿੰਦਾ ਕੋਈ ਪਹਿਲੀ ਵਾਰੀ ਰੱਖਣ ਵਾਲਾ ਬੰਦਾ ਲੈ ਲਵੇ। ਘੋੜੀ ਦੋਸਤੋ ਸਾਊ ਸੀਲ ਠੰਡੀ ਪੂਰੀ ਆ, ਬਾਲ ਭੌਰੀਆਂ ਦੀ ਸਾਫ਼ ਆ। ਜਿੰਨੀ ਡਿਟੇਲ ਮੈਂ ਤੁਹਾਨੂੰ ਦੱਸੀ ਆ ਇੰਨੀ ਕੁ ਡਿਟੇਲ ਮੈਨੂੰ ਮਾਲਕਾਂ ਨੇ ਦੱਸੀ ਸੀਗੀ, ਮੈਂ ਤੁਹਾਡੇ ਨਾਲ ਸਾਂਝੀ ਕਰਤੀ। ਬਾਕੀ ਘੋੜੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਸੀਂ ਵੀ ਆਪਣਾ ਜਾਨਵਰ ਵੇਚਣਾ ਵੀਡੀਓ ਪਵਾ ਕੇ ਤਾਂ ਮੇਰੇ ਨਾਲ ਸਤਾਨਵੇਂ ਹਜ਼ਾਰ ਵਾਲੇ ਨੰਬਰ ਤੇ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਐਡ ਪਵਾ ਕੇ ਆਪਣਾ ਜਾਨਵਰ ਹੈ ਜਿਹੜਾ ਵੇਚ ਸਕਦੇ ਹੋ।